Gurbani Katha Chamatkar channel subscribe ਕਰ ਲਿਓ ਜੀ ਪਿਆਰਿਓ, ਤੇ ਆਪਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਾਂਗੇ। ਇੱਕ ਇੱਕ ਕਨਸੈਪਟ ਜ਼ਰੂਰ ਧਿਆਨ ਨਾਲ ਸੁਣਿਓ। ਚਾਹੇ ਭੁੱਖੇ ਮਰ ਜਾਇਓ ਪਰ ਕਦੀ ਭੁੱਲ ਕੇ ਵੀ ਇਹਨਾਂ ਤਿੰਨਾਂ ਸਥਾਨਾਂ ਤੇ ਦਾਨ ਨਹੀਂ ਕਰਨਾ, ਨਹੀਂ ਤੇ ਸਭ ਬਰਬਾਦ ਹੋ ਜਾਣਾ, ਖਾਨਦਾਨ ਸਭ ਜਿਹੜਾ ਹੈ ਰੁਲ ਜਾਣਾ ਹੈ। ਸੋ ਯਾਦ ਰੱਖਿਓ, ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਯਾਦ ਰੱਖਿਓ ਵੀ ਦਾਨ ਕਰਨ ਦਾ ਸਹੀ ਸਥਾਨ ਤੇ ਸਹੀ ਤਰੀਕਾ ਹੋਵੇ। ਇਹ ਨਾ ਹੋਵੇ ਅੰਨ੍ਹੇਵਾਹ ਅਸੀਂ ਲੁਟਾਈ ਜਾਈਏ ਤੇ ਅਸੀਂ ਅੰਨ੍ਹੇਵਾਹ ਜਿਹੜਾ ਲੋਕਾਂ ਨੂੰ ਦੇਈ ਜਾਈਏ ਤੇ ਸਾਡਾ ਦਾਨ ਸਹੀ ਜਗ੍ਹਾ ਨਾ ਲੱਗੇ, ਸਾਡਾ ਦਿੱਤਾ ਪੈਸਾ, ਸਾਡਾ ਦਿੱਤਾ ਵਸਤੂਆਂ ਆਦਿਕ ਸਹੀ ਥਾਂ ਤੇ ਨਾ ਲੱਗਣ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਚਾਹੇ ਜਿੰਨਾ ਮਰਜ਼ੀ ਵੰਡਿਓ ਕੋਈ ਫਾਇਦਾ ਨਹੀਂ। ਜੇ ਸਹੀ ਥਾਂ ਤੇ ਨਾ ਲੱਗਿਆ ਫਿਰ ਕੋਈ ਫਾਇਦਾ ਨਹੀਂ ਹੈਗਾ ਵੰਡਣ ਦਾ, ਜਿੰਨਾ ਮਰਜ਼ੀ ਵੰਡ ਲਿਓ ਫਿਰ ਤਾਂ। ਜੇ ਸਹੀ ਥਾਂ ਤੇ ਨਾ ਲੱਗਿਆ ਫਿਰ ਕੋਈ ਫਾਇਦਾ ਨਹੀਂ ਹੈਗਾ। ਸੋ ਸਾਧ ਸੰਗਤ, ਇਸ ਕਰਕੇ ਇੱਕ ਚੀਜ਼ ਇਹ ਜ਼ਰੂਰ ਸਮਝਿਓ ਵੀ ਸਹੀ ਥਾਂ ਤੇ ਦਾਨ ਕਿਵੇਂ ਦਈਏ। ਜੇ ਕੋਈ ਮਾੜਾ ਮੰਗਤਾ ਆਉਂਦਾ, ਉਹਨੂੰ ਪੈਸੇ ਦੇਣ ਦੀ ਬਜਾਏ ਅਸੀਂ ਉਹਦੀ ਮਦਦ ਕਰੀਏ, ਉਹਨੂੰ ਕੱਪੜਾ ਲੀੜਾ ਲੈ ਦਈਏ, ਉਹਨੂੰ ਉਹਦੇ ਉਹਦੀ ਪੇਟ ਦੀ ਜਿਹੜੀ ਭੁੱਖ ਹੈ ਨਾ ਤਨ ਦੀ, ਉਹਨੂੰ ਦੂਰ ਕਰੀਏ, ਪ੍ਰਸ਼ਾਦਾ ਆਦਿਕ ਛਕਾਈਏ, ਪੈਸੇ ਨਾ ਦਈਏ। ਅੱਜ ਕੱਲ੍ਹ ਕੀ ਹੁੰਦਾ, ਅਸੀਂ ਪੈਸੇ ਤੇ ਦੇ ਦਿੰਦੇ ਹਾਂ, ਸਾਡੇ ਪੈਸੇ ਗਲਤ ਥਾਂ ਤੇ ਲੱਗਦੇ ਨੇ ਜਾ ਕੇ, ਤੇ ਉਹ ਪੈਸੇ ਹੋ ਸਕਦਾ ਉਹਨਾਂ ਕੋਲ ਵੀ ਨਾ ਰਹਿੰਦੇ ਹੋਣ, ਕੋਈ ਹੋਰ ਉਹਨਾਂ ਤੋਂ ਲੈ ਲੈਂਦਾ ਹੋਵੇ, ਤੇ ਹੋ ਸਕਦਾ ਉਹ ਪੈਸਿਆਂ ਦਾ ਆਪ ਹੀ ਕੋਈ ਗਲਤ ਚੀਜ਼, ਕੋਈ ਨਸ਼ਾ ਵਗੈਰਾ ਖਰੀਦ ਲੈਂਦੇ ਹੋਣ, ਤੇ ਸਾਡੇ ਪੈਸੇ ਤਾਂ ਗਏ ਨਾ ਫਿਰ ਭੰਗ ਦੇ ਪਾਣੇ, ਸਾਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਪੈਸਾ ਉੱਥੇ ਦਿਓ ਜਿੱਥੇ ਜ਼ਰੂਰਤ ਹੈ, ਪਤਾ ਹੈ। ਵੈਸੇ ਤਾਂ ਮੈਂ ਕਹਿੰਦਾ ਹੁੰਦਾ ਵੀ ਪੈਸੇ ਦਿਓ ਹੀ ਨਾ। ਭੁੱਖ ਲੱਗੀ ਹੈ, ਤੁਹਾਡੇ ਦਰ ਤੇ ਕੋਈ ਆਇਆ, ਉਹਨੂੰ ਪ੍ਰਸ਼ਾਦਾ ਛਕਾਓ, ਠੀਕ ਹੈ, ਤਨ ਤੇ ਪਹਿਨਣ ਦੇ ਲਈ ਕੋਈ ਜੋੜਾ ਕੱਪੜਾ ਦੇ ਦਿਓ। ਤੇ ਦੂਜੀ ਗੱਲ, ਠੀਕ ਹੈ, ਕੋਈ ਉਹਦੀ ਜ਼ਰੂਰਤ ਹੈ ਤਨ ਦੀ, ਉਹ ਪੂਰੀ ਕਰ ਦਿਓ, ਪਰ ਇਹ ਚੀਜ਼ ਨਹੀਂ ਹੈਗੀ ਵੀ ਅਸੀਂ ਉਹਨੂੰ ਪੈਸੇ ਦੇ ਦਈਏ। ਮੈਂ ਨਹੀਂ ਕਹਿੰਦਾ, ਜਿੱਥੇ ਜ਼ਰੂਰਤ ਹੈ ਉੱਥੇ ਦਿਓ, ਠੀਕ ਹੈ। ਕਿਸੇ ਧੀ ਦਾ, ਭੈਣ ਦਾ ਵਿਆਹ ਕਰਨਾ, ਉੱਥੇ ਸਮਾਨ ਦੀ ਜ਼ਰੂਰਤ ਹੈ, ਕੋਈ ਖਾਣ ਪੀਣ ਦਾ ਸਾਜੋ ਸਮਾਨ, ਉਹ ਦਿਓ ਬੱਚਿਆਂ ਨੂੰ, ਉਹ ਜ਼ਰੂਰੀ ਹੈ। ਉਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ ਸਾਧ ਸੰਗਤ, ਉਹ ਚੀਜ਼ਾਂ ਬਹੁਤ ਜ਼ਰੂਰੀ ਨੇ। ਤੇ ਯਾਦ ਰੱਖੋ, ਤੇ ਅਸੀਂ ਕੀ ਕਰਨਾ? ਇੱਕ ਤੇ ਕਦੇ ਮਾੜੇ ਮੰਗਤੇ ਨੂੰ ਪੈਸਾ ਨਾ ਦਿਓ, ਇੱਕ ਕਦੇ ਇਹੋ ਜਿਹੀ ਮਹਿੰਗੀ ਚੀਜ਼ ਨਾ ਦਿਓ। ਔਰ ਦੂਜੀ ਗੱਲ ਸਾਧ ਸੰਗਤ, ਕਦੇ ਕਿਸੇ ਸ਼ਰਾਬੀ ਨੂੰ ਜਿਹਦਾ ਪਤਾ ਲੱਗਦਾ ਨਾ ਵੀ ਇਹ ਬੰਦਾ ਸਾਡੇ ਪੈਸੇ ਦਾ ਦੁਰਉਪਯੋਗ ਕਰਦਾ, ਕਿਸੇ ਦੇ ਵੀ ਪੈਸੇ ਦਾ ਦੁਰਉਪਯੋਗ ਕਰਦਾ ਤੇ ਇਹ ਬੰਦਾ ਇੰਜ ਕਰਦਾ, ਉਹਨੂੰ ਕਦੇ ਵੀ ਜਿਹੜੇ ਪੈਸੇ ਨਾ ਦਿਓ। ਯਾਦ ਰੱਖਿਓ ਵੀ ਉਹ ਚੀਜ਼ਾਂ ਫਿਰ ਸਾਨੂੰ ਤੰਗ ਕਰਨਗੀਆਂ, ਉਹ ਚੀਜ਼ਾਂ ਸਾਨੂੰ ਪਰੇਸ਼ਾਨ ਕਰਨਗੀਆਂ, ਉਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨਗੀਆਂ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਸਾਡਾ ਪੈਸਾ ਸਹੀ ਥਾਂ ਤੇ ਨਹੀਂ ਲੱਗਿਆ ਤੇ ਉਹਦਾ ਜਿਹੜਾ ਮਾੜਾ ਪ੍ਰਭਾਵ ਹੈ ਉਹ ਸਾਡੇ ਤੇ ਪਿਆ। ਸਾਡਾ ਪੈਸਾ ਸਾਡਾ ਮਾੜੇ ਥਾਂ ਤੇ ਲੱਗ ਗਿਆ ਤੇ ਸਾਨੂੰ ਹੀ ਉਹਦਾ ਗਲਤ ਅੰਦਾਜ਼ਾ ਭੁਗਤਣਾ ਪਿਆ, ਗਲਤ ਖਮਿਆਜਾ ਜਿਹੜਾ ਹੈ ਉਹਦਾ ਸਾਨੂੰ ਭੁਗਤਣਾ ਪਿਆ। ਇਹ ਗੱਲ ਯਾਦ ਰੱਖਿਓ ਵੀ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਸਮਝਣ ਵਾਸਤੇ। ਚਾਹੇ ਕੁਛ ਵੀ ਹੋ ਜਾਏ, ਆਪਣਾ ਪੈਸਾ ਉੱਥੇ ਕਦੀ ਨਾ ਦਿਓ ਜਿੱਥੇ ਤੁਹਾਨੂੰ ਪਤਾ ਲੱਗੇ ਵੀ ਇਹ ਗਲਤ ਥਾਂ ਤੇ ਲੱਗੇਗਾ। ਆਪਣਾ ਪੈਸਾ ਉੱਥੇ ਕਦੀ ਨਾ ਦਿਓ ਜਿੱਥੇ ਤੁਹਾਨੂੰ ਲੱਗਦਾ ਵੀ ਗਲਤ ਥਾਂ ਤੇ ਲੱਗ ਰਿਹਾ, ਸਾਡਾ ਪੈਸਾ ਸਹੀ ਨਹੀਂ ਜਾ ਰਿਹਾ ਤੇ ਜੇ ਸਾਡੀਆਂ ਵਸਤੂਆਂ, ਸਾਡੀਆਂ ਚੀਜ਼ਾਂ ਸਹੀ ਨਹੀਂ ਜਾ ਰਹੀਆਂ, ਉੱਥੇ ਕਦੇ ਨਾ ਦਿਓ। ਗੁਰੂ ਘਰਾਂ ਦੇ ਵਿੱਚ ਤੁਸੀਂ ਉਹ ਚੀਜ਼ਾਂ ਦਿਓ ਜਿਨ੍ਹਾਂ ਦੀ ਜ਼ਰੂਰਤ ਹੈ। ਪੈਸੇ ਉਸ ਥਾਂ ਤੇ ਦਿਓ ਜਿੱਥੇ ਜ਼ਰੂਰਤ ਹੈ। ਸਾਧ ਸੰਗਤ, ਗੋਲਕ ਦੇ ਵਿੱਚ ਸ਼ਰਧਾ ਅਨੁਸਾਰ ਜ਼ਰੂਰ ਪਾਓ, ਕਿਉਂਕਿ ਲੰਗਰ ਆਦਿਕ ਹੋਰ ਜਿਹੜੀਆਂ ਸੇਵਾਵਾਂ ਨੇ ਉਹ ਸੰਗਤ ਦੇ ਸਿਰ ਤੋਂ ਹੀ ਚੱਲਦੀਆਂ ਨੇ। ਸੋ ਕਹਿਣ ਤੋਂ ਭਾਵ ਜਿੱਥੇ ਜ਼ਰੂਰਤ ਹੈ ਕਿਸੇ ਚੀਜ਼ ਦੀ, ਉਹ ਚੀਜ਼ ਲੈ ਕੇ ਦੇ ਦਿਓ। ਠੀਕ, ਜੇ ਤੁਹਾਡਾ ਮਨ ਮੰਨਦਾ ਤੇ ਮੱਥਾ ਟੇਕੋ, ਪੈਸਾ ਦਿਓ ਜਿੰਨਾ ਤੁਹਾਡਾ ਦਿਲ ਕਰਦਾ, ਜਿੰਨੀ ਤੁਹਾਡੀ ਸ਼ਰਧਾ ਹੈ। ਪਰ ਸਾਧ ਸੰਗਤ, ਇਹੋ ਜਿਹੀਆਂ ਥਾਵਾਂ ਤੇ ਪੈਸੇ ਨਾ ਦਿਓ, ਨਾ ਵੰਡੋ ਰੈਲੀਆਂ 'ਚ ਆਦਿਕ ਲੀਡਰਾਂ ਨੂੰ ਹੋਰ ਵੱਲਾ, ਤੇ ਇਹ ਚੀਜ਼ਾਂ ਤੁਹਾਡੀਆਂ ਬੇਕਾਰ ਨੇ, ਫਜ਼ੂਲ ਨੇ, ਜਿੰਨਾ ਮਰਜ਼ੀ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।